ਮੈਂ ਸੰਜੀਵ ਸ਼ਰਮਾ ਬਿੱਟੂ, ਪ੍ਰਧਾਨ ਭਾਰਤੀ ਜਨਤਾ ਪਾਰਟੀ ਪਟਿਆਲਾ, ਸਾਬਕਾ ਮੇਅਰ, ਜੋ ਅੱਜ ਇਹ ਪਵਿੱਤਰ ਤੇ ਮਹਾਨ ਦਿਵਸ ਜੋ ਸ਼੍ਰੀ ਭਗਵਾਨ ਰਾਮ ਜੀ ਦੀ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ, ਇਹ ਭਾਰਤ ਵਰਸ਼ ਦੇ ਗੌਰਵ ਦੀ ਗੱਲ ਹੈ ਤੇ ਬੜਾ ਅੱਜ ਪਵਿੱਤਰ ਤੇ ਮਹਾਨ ਦਿਨ ਹੈ। ਅਸੀਂ ਸਾਰੇ ਭਾਰਤ ਵਾਸੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹਨ, ਸਾਰੇ ਇਸ ਉਤਸਵ ਨੂੰ ਮਨਾ ਰਹੇ ਹਨ ਤੇ ਅਸੀਂ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ ਇਸੇ ਤਰ੍ਹਾਂ ਜਿਹੜਾ ਹੈਗਾ ਭਾਰਤ ਤਰੱਕੀ ਕਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਭਾਰਤ ਦੀ ਜਿਹੜੀ ਸਾਡੀ ਧਰਮ ਨਿਰਪੱਖਤਾ, ਅਖੰਡਤਾ ਜਿਹੜੀ ਹੈ ਕਾਇਮ ਰਹੇ। ਸਰਦਾਰ ਗੁਰਸੇਵਕ ਸਿੰਘ ਜੀ, ਜਿਹੜਾ ਬਹੁਤ ਵੱਡਾ ਇੱਕ ਕੰਮ ਜਿਹੜਾ ਸਰਕਾਰਾਂ ਨੂੰ ਕਰਨਾ ਚਾਹੀਦਾ, ਉਹਨੂੰ ਸਾਡੇ ਬਜ਼ੁਰਗਾਂ ਦੀ ਸਾਂਭ ਸੰਭਾਲ ਦਾ ਕੰਮ ਇਹ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ, ਭਾਈ ਧੰਨਾ ਭਗਤ ਜੀ ਵੱਲੋਂ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਾਜ ਦੇ ਪ੍ਰਤੀ ਨਿਭਾ ਰਹੇ ਹਨ ਤੇ ਜੋ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਪਰ LED ਲਾਈ, ਕੰਬਲ ਵੰਡੇ, ਹਰੇਕ ਘਰ ਤੱਕ ਦੀਵੇ ਪਹੁੰਚਾਏ, ਸਭ ਨੂੰ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਹਨਾਂ ਨੇ ਮਦਦ ਕੀਤੀ। ਇਹ ਇੱਕ ਬਹੁਤ ਵੱਡੀ ਸੇਵਾ ਇਹਨਾਂ ਨੇ ਸਮਾਜ ਦੀ ਕੀਤੀ ਹੈ ਤੇ ਮੈਂ ਇਹ ਸਮਝਦਾ ਹਾਂ ਕਿ ਗੁਰਸੇਵਕ ਸਿੰਘ ਜੀ ਆਪਣਾ ਜੀਵਨ ਆਪਣੇ ਲਈ, ਆਪਣੇ ਪਰਿਵਾਰ ਲਈ ਨਾ ਜੀ ਕੇ ਪੂਰੇ ਸਮਾਜ ਲਈ ਜੀ ਰਹੇ ਹਨ। ਇੱਕ ਆਦਰਸ਼ ਜਿਹੜਾ ਵਿਅਕਤੀਤਵ ਦੇ ਧਨੀ ਹਨ ਤੇ ਪ੍ਰਮਾਤਮਾ ਇਹਨਾਂ ਦੇ ਵਰਗੀ ਇੱਛਾ ਸ਼ਕਤੀ ਸਾਰਿਆਂ ਦੇ ਵਿੱਚ ਪਾਵੇ, ਇਸੇ ਤਰੀਕੇ ਦੇ ਨਾਲ ਸਾਰੇ ਅਸੀਂ ਸਮਾਜ ਦੀ ਸੇਵਾ ਕਰ ਸਕੀਏ। ਮੈਂ ਫੇਰ ਗੁਰਸੇਵਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਮਹਾਨ ਦਿਨ ਨੂੰ ਜੋ ਅਯੋਧਿਆ ਦੇ ਵਿੱਚ ਅੱਜ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਉਹਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ ਹੈ।
ਅੱਜ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਜੀ, ਤੇ ਇਹਦੇ ਵਿੱਚ ਖੁਸ਼ੀਆਂ ਮਨਾਉਣ ਦਾ ਸਾਰੇ ਹੀ ਅਖੰਡ ਭਾਰਤ ਦੇ ਲੋਕਾਂ ਨੂੰ ਪੰਜ ਦੀਵੇ ਜਲਾ ਕੇ ਜੋ ਮੁਹਿੰਮ ਇੱਕ ਚੱਲੀ ਹੋਈ ਹੈ, ਉਹਦੇ ਤਹਿਤ ਰਾਮ ਦੇ ਰਾਜਿਆਂ ਦੀ, ਅਖੰਡ ਭਾਰਤ ਦੀ, ਰਾਮ ਦੇ ਨਾਮ ਦੀ ਜਿਹੜੀ ਇੱਕ ਚਰਚਾ ਉਹ ਸਾਰੇ ਭਾਰਤ ਦੇ ਵਿੱਚ ਚੱਲਦੀ ਹੈ, ਤਾਂ ਉਹਦੇ ਵਿੱਚ ਅਸੀਂ ਵੀ ਥੋੜ੍ਹਾ ਜਿਹਾ ਸਹਿਯੋਗ ਪਾਇਆ ਜੀ। ਅਤੇ ਅਸੀਂ ਵੀ ਸਾਰਿਆਂ ਨੂੰ ਇਹੀ ਕਿਹਾ ਕਿ ਭਾਈ ਆਪਣੇ ਘਰਾਂ 'ਚ ਦੀਪਮਾਲਾ ਕਰੋ, ਦੀਵਾਲੀ ਤੋਂ ਵੀ ਵੱਡੀ ਦੀਵਾਲੀ ਮਨਾਓ, ਖੁਸ਼ੀਆਂ ਮਨਾਓ ਅਤੇ ਲੋਕਾਂ ਦੇ ਵਿੱਚ ਖੁਸ਼ੀਆਂ ਵੰਡੋ। ਦੇਖੋ ਜੀ, ਆਸ਼ਰਮ ਦੇ ਵਿੱਚੋਂ ਕੰਬਲ, ਦੀਵੇ, ਤੇਲ, ਬੱਤੀ, ਨਾਲ ਮਿੱਠੇ ਦੇ ਵਿੱਚ ਜਲੇਬੀਆਂ, ਇਹ ਲੋਕਾਂ ਦੇ ਵਿੱਚ ਅਤੇ ਰਾਮਚੰਦਰ ਜੀ ਦੀ ਪਰਿਵਾਰਿਕ ਜੋ ਫੋਟੋ ਹੈ ਜਿਹਦੇ ਵਿੱਚ ਸਾਰੇ ਦੀਪਮਾਲਾ ਕਰ ਸਕਣ ਉਹਨਾਂ ਦੀ, ਤਾਂ ਉਹ ਵੀ ਅਸੀਂ ਨੇ ਲੋਕਾਂ ਦੇ ਵਿੱਚ ਉਹ ਕਰੀਆਂ ਨੇ ਜੀ, ਸਭ ਨੂੰ ਵੰਡੀਆਂ ਨੇ। ਅਤੇ ਲੰਗਰ ਦੇ ਵਿੱਚ ਛੋਲੇ ਪੂਰੀਆਂ, ਖੀਰ, ਕੜਾਹ, ਪੇਠੇ ਦੀ ਮਿੱਠੀ ਸਬਜ਼ੀ, ਤਾਂ ਇਸ ਤਰ੍ਹਾਂ ਦੀਆਂ ਖਾਣ ਦੇ ਵਿੱਚ। ਰਾਤ ਨੂੰ ਜੀ ਅਸੀਂ ਦੀਪਮਾਲਾ ਦੇ ਨਾਲ ਨਾਲ ਬੰਬ ਪਟਾਕੇ ਚਲਾਵਾਂਗੇ ਜੀ, ਅਤੇ ਸਾਰਿਆਂ ਨੂੰ ਆਂਢ ਗੁਆਂਢ ਨੂੰ ਕਹਿ ਰਹੇ ਵੀ ਆਪਣੇ ਘਰਾਂ 'ਚ ਦੀਪਮਾਲਾ ਕਰੋ ਜੀ। ਅਤੇ ਇਹਦੇ ਵਿੱਚ ਕਿਉਂਕਿ ਜਦੋਂ ਵੀ ਰਾਮ ਜੀ ਬਨਵਾਸ ਕਰਨ ਤੋਂ ਬਾਅਦ ਆਪਣੇ ਘਰ ਅਯੋਧਿਆ ਗਏ ਸੀ, ਤਾਂ ਪੂਰੇ ਅਖੰਡ ਭਾਰਤ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਦੀਵਾ ਜਲਿਆ ਸੀ। ਅਸੀਂ ਤਾਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਦੀਪਮਾਲਾ ਕਰੋ ਤੇ ਰਾਮ ਜੀ ਦੇ ਘਰ ਆਉਣ ਦੀ ਖੁਸ਼ੀ ਦੇ ਵਿੱਚ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਦੇ ਵਿੱਚ ਪੂਰਾ ਅਖੰਡ ਭਾਰਤ, ਪੂਰਾ ਬ੍ਰਹਮੰਡ ਜਗਮਗਾਉਣਾ ਚਾਹੀਦਾ ਹੈ। ਜੈ ਸ਼੍ਰੀ ਰਾਮ।
ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਵੱਡਾ ਇਤਿਹਾਸਕ ਦਿਨ ਹੈ। ਸਾਡੇ ਸ਼੍ਰੀ ਰਾਮ ਜੀ ਦਾ ਜਿਹੜਾ ਮੰਦਿਰ ਸਥਾਪਿਤ ਹੋਇਆ ਸੀ, ਉਸ ਦਾ ਅੱਜ ਉਦਘਾਟਨ ਕੀਤਾ ਗਿਆ ਹੈ ਅਯੁੱਧਿਆ ਵਿਖੇ। ਮੈਂ ਸਮਝਦਾ ਕਿ ਅਸੀਂ ਸਾਰੇ ਜਿਹੜੇ ਇਸ ਸਮੇਂ ਜੀਵ ਹਾਂ ਹਿੰਦੁਸਤਾਨ ਦੇ ਵਿੱਚ, ਵਿਦੇਸ਼ ਦੇ ਵਿੱਚ ਵੀ, ਅਸੀਂ ਸਾਰੇ ਭਾਗਾਂ ਵਾਲੇ ਹਾਂ ਜਿਨ੍ਹਾਂ ਦੇ ਜੀਵਨ ਵਿੱਚ ਇੰਨਾ ਵੱਡਾ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਨਿਰਮਾਣ ਦਾ ਜਿਹੜਾ ਫਾਈਨਲ ਉਦਘਾਟਨ ਹੋਇਆ ਹੈ, ਉਹ ਸਾਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਣ ਨੂੰ ਮਿਲ ਰਿਹਾ ਹੈ। ਤੇ ਇਹ ਜਿਹੜੀ ਸੇਵਾ ਹੈ, ਮੈਂ ਸਮਝਦਾ ਹਾਂ ਸ਼੍ਰੀ ਰਾਮ ਜੀ ਆਪਣੇ ਸੇਵਕਾਂ ਤੋਂ, ਆਪਣੀ ਸੰਗਤ ਤੋਂ ਆਪਣੇ ਹੱਥੀਂ ਆਪ ਹੀ ਕਰਵਾ ਰਹੇ ਨੇ। ਇਸ ਸਮੇਂ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਸਤਿਕਾਰ ਵਾਲਾ, ਸ਼ਰਧਾ ਭਾਵਨਾ ਵਾਲਾ ਮਾਹੌਲ ਬਣਿਆ ਹੋਇਆ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਲੋਕ ਨਤਮਸਤਕ ਹੋ ਰਹੇ ਨੇ, ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਸੰਗਤ ਲੰਗਰ ਛਕ ਵੀ ਰਹੀ ਹੈ ਤੇ ਜਿਹੜੇ ਗੁਰੂ ਦੇ ਸੇਵਕ ਨੇ ਉਹ ਲੰਗਰ ਛਕਾ ਵੀ ਰਹੇ ਨੇ। ਤੇ ਅੱਜ ਇਸ ਸਥਾਨ ਤੇ ਜਿਹੜਾ ਬਿਰਧ ਆਸ਼ਰਮ ਹੈ, ਇਸ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਗੁਰਸੇਵਕ ਨੌ ਲੱਖਾ ਜੀ, ਇਹ ਪਰਮਾਤਮਾ ਨੇ ਇਹਨਾਂ ਨੂੰ ਸੇਵਾ ਬਖਸ਼ੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਸੇਵਾ ਕਰਤ ਹੋਏ ਨਹਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਜਿਹੜਾ ਇਨਸਾਨ ਆਪਣੇ ਜਿਉਂਦੇ ਜੀ ਸੰਸਾਰ ਤੇ ਆ ਕੇ ਗੁਰੂ ਦੇ ਚਰਨਾਂ ਦੀ ਓਟ ਆਸਰਾ ਲੈਂਦਾ ਹੈ ਤੇ ਸੰਗਤ ਦਾ ਗੁਰੂ ਦੀ ਸੇਵਾ ਕਰਦਾ ਹੈ, ਉਸ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਬਹੁਤ ਸਤਿਕਾਰ ਮਿਲਦਾ ਹੈ। ਸੋ ਇਹ ਭਾਗਾਂ ਵਾਲੇ ਨੇ ਨੌ ਲੱਖਾ ਜੀ, ਜਿਹੜੀ ਇਹਨਾਂ ਦੀ ਹਿੰਦੂ ਰਾਸ਼ਟਰੀ ਸੰਗਠਨ ਹੈ, ਇਸ ਦੇ ਇਹ ਪੰਜਾਬ ਦੇ ਅਧਿਅਕਸ਼ ਨੇ, ਇਹ ਸੇਵਾ ਇਹਨਾਂ ਨੂੰ ਮਿਲੀ ਹੋਈ ਹੈ। ਮੈਂ ਉਸ ਰਾਮ ਜੀ ਦੇ ਚਰਨਾਂ ਵਿੱਚ, ਪਰਮਾਤਮਾ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ, ਜਿਸ ਤਰ੍ਹਾਂ ਇਹ ਸੇਵਾ ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ ਕਰ ਰਹੇ ਨੇ, ਪਰਮਾਤਮਾ ਰਾਮ ਜੀ ਇਹਨਾਂ ਨੂੰ ਹਰ ਹਰ ਵੇਲੇ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਇਹ ਜਿਹੜਾ ਬਿਰਧ ਆਸ਼ਰਮ ਦੀ ਸੇਵਾ ਤੇ ਸਮਾਜ ਦੀ ਸੇਵਾ ਤੇ ਮਾਨਵਤਾ ਦੀ ਸੇਵਾ ਇਹ ਇਸੇ ਤਰ੍ਹਾਂ ਕਰਦੇ ਰਹਿਣ। ਤੇ ਸਾਰੀ ਸੰਗਤ ਨੂੰ ਦਾਸ ਵੱਲੋਂ ਤੇ ਇਹਨਾਂ ਦੇ ਜਿਹੜਾ ਸਭਾ ਬਣੀ ਹੋਈ ਹੈ ਉਹਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਰਾਮ ਜੀ ਦੇ ਅੱਜ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ ਜਿਹੜਾ ਅਯੁੱਧਿਆ ਵਿਖੇ, ਜਿਸ ਦਾ ਅੱਜ ਉਦਘਾਟਨ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਸੰਗਤਾਂ ਦੇ ਲੱਖਾਂ ਦੇ ਇਕੱਠ ਦੇ ਵਿੱਚ ਕੀਤਾ ਹੈ, ਤੇ ਸਾਰਿਆਂ ਨੂੰ ਮੈਂ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ।